ਭਾਰਤ ਵਿੱਚ ਸੋਨਾ ਰੱਖਣ ਦੀ ਪਰੰਪਰਾ ਬਹੁਤ ਪੁਰਾਣੀ ਹੈ ਤੇ ਲੋਕ ਬਹੁਤ ਸਾਰਾ ਸੋਨਾ ਨਿਵੇਸ਼ ਕਰਦੇ ਨੇ। ਹਾਲ ਹੀ ਦੇ ਵਿੱਚ ਵਰਲਡ ਗੋਲਡ ਕੌਂਸਲ ਨੇ ਇਸ ਸੰਬੰਧੀ ਅੰਕੜੇ ਜਾਰੀ ਕੀਤੇ, ਜਿਸ ਅਨੁਸਾਰ ਭਾਰਤੀ ਘਰਾਂ ਤੇ ਮੰਦਰਾਂ ਦੇ ਵਿੱਚ ਸਮੂਹਿਕ ਤੌਰ ਤੇ ਲਗਭਗ 25,000 ਟਨ ਸੋਨਾ ਹੈ, ਜਿਸ ਦੀ ਮੌਜੂਦਾ ਕੀਮਤ ਪਾਕਿਸਤਾਨ ਦੀ ਆਰਥਿਕਤਾ ਨਾਲੋਂ 6 ਗੁਣਾ ਵੱਧ ਹੈ। ਦੇਸ਼ ਦੇ ਘਰਾਂ ਤੇ ਮੰਦਰਾਂ ਦੇ ਵਿੱਚ ਇਸ ਸਮੇਂ ਜੋ ਸੋਨਾ ਹੈ, ਇਸ ਦੀ ਕੀਮਤ ਲਗਭਗ 2.4 ਟ੍ਰਿਲੀਅਨ ਅਮਰੀਕੀ ਡਾਲਰ ਦੇ ਬਰਾਬਰ ਹੈ। ਇਹ ਸੋਨਾ ਵਿੱਤੀ ਸਾਲ 2026 ਦੇ ਵਿੱਚ ਦੇਸ਼ ਦੇ ਨਾਮਾਤਰ GDP ਦਾ ਲਗਭਗ 56% ਹੈ। WGC ਦੇ ਅੰਕੜੇ ਅਨੁਸਾਰ ਭਾਰਤੀ ਘਰਾਂ ਦੇ ਵਿੱਚ ਸਟੋਰ ਕੀਤਾ ਗਿਆ ਇਹ ਸੋਨਾ ਵਿਸ਼ਵ ਪੱਧਰ ਤੇ ਇੱਕ ਅਸਧਾਰਨ ਆਰਥਿਕ ਸੰਪਤੀ ਹੈ। ਇਸ ਦੀ ਕੀਮਤ ਇੰਨੀ ਵੱਡੀ ਆ ਕਿ ਇਹ ਕਈ ਦੇਸ਼ਾਂ ਦੀ GDP ਨੂੰ ਪਾਰ ਕਰ ਜਾਂਦੀ ਹੈ। ਪਾਕਿਸਤਾਨ ਦੀ ਇਕਨੋਮੀ, ਜਿਸ ਦਾ ਕਿ GDP ਲਗਭਗ 400 ਮਿਲੀਅਨ ਡਾਲਰ ਹੋਣ ਦਾ ਅਨੁਮਾਨ ਹੈ, ਭਾਰਤੀ ਘਰਾਂ ਤੇ ਮੰਦਰਾਂ ਦੇ ਵਿੱਚ ਮੌਜੂਦ ਸੋਨੇ ਦੀ ਦੌਲਤ ਨਾਲੋਂ ਬਹੁਤ ਛੋਟਾ ਦਿਖਾਈ ਦਿੰਦਾ ਹੈ। ਇਹ ਤੱਥ ਭਾਰਤ ਦੀ ਇਸ ਵਿਲੱਖਣ ਸੰਪਤੀ ਦੀ ਤਾਕਤ ਨੂੰ ਦਰਸਾਉਂਦਾ ਹੈ। ਭਾਰਤੀ ਘਰਾਂ ਤੇ ਮੰਦਰਾਂ ਦੇ ਵਿੱਚ ਸੋਨੇ ਦੀ ਕੀਮਤ ਪਾਕਿਸਤਾਨ ਦੇ ਕੁੱਲ GDP ਨਾਲੋਂ 6 ਗੁਣਾ ਜ਼ਿਆਦਾ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਇਹ ਸੋਨਾ ਨਾ ਸਿਰਫ ਨਿੱਜੀ ਦੌਲਤ ਵਜੋਂ ਮਹੱਤਵਪੂਰਨ ਹੈ, ਸਗੋਂ ਇਹ ਦੇਸ਼ ਦੀ ਆਰਥਿਕ ਸਥਿਰਤਾ ਦੇ ਵਿੱਚ ਵੀ ਯੋਗਦਾਨ ਪਾਉਂਦਾ ਹੈ। ਹਾਲਾਂਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਸੋਨੇ ਦਾ ਸੰਗ੍ਰਹਿ ਕੁਝ ਚੁਣੌਤੀਆਂ ਵੀ ਲਿਆਉਂਦਾ ਹੈ। ਮਾਹਿਰਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਸੋਨੇ ਨੂੰ ਅਰਥ ਵਿਵਸਥਾ ਦੇ ਵਿੱਚ ਸਰਗਰਮੀ ਦੇ ਨਾਲ ਵਰਤਣ ਦੀ ਜਿਹੜੀ ਆ ਜ਼ਰੂਰਤ ਹੈ। ਇਸ ਦੇ ਨਾਲ ਨਾ ਸਿਰਫ ਨਿੱਜੀ ਦੌਲਤ ਦੀ ਬਿਹਤਰੀ ਹੋਵੇਗੀ, ਸਗੋਂ ਦੇਸ਼ ਦੀ ਆਰਥਿਕਤਾ ਹੋਰ ਵੀ ਮਜ਼ਬੂਤ ਹੋ ਜਾਵੇਗੀ।